ਹੁਣ ਜੋ ਮੁਆਫੀ ਉਹਨਾਂ ਦੇ ਵੱਲੋਂ ਮੰਗੀ ਗਈ ਹੈ, ਹੂਬਹੂ ਕਿਹੜੇ ਸ਼ਬਦ ਉਹਨਾਂ ਦੇ ਵੱਲੋਂ ਵਰਤੇ ਗਏ?
ਦੇਖੋ, ਗੁਰਦਾਸ ਮਾਨ ਬੜੇ ਇੱਕ ਭਾਵੁਕ ਕਿਸਮ ਦੇ ਇਨਸਾਨ ਨੇ, ਇਮੋਸ਼ਨਲ ਬਹੁਤ ਆ। ਉਹ ਸਟੇਜ ਤੇ ਵੀ ਜਦੋਂ ਪਰਫਾਰਮੈਂਸ ਕਰਦੇ ਨੇ, ਵੈਸੇ ਵੀ ਤੁਹਾਨੂੰ ਨਿੱਜੀ ਤੌਰ ਤੇ ਮਿਲਦੇ ਨੇ। ਮੈਨੂੰ ਇੱਕ ਹੋਰ ਗੱਲ ਉਹਨਾਂ ਦੀ ਯਾਦ ਆ ਰਹੀ ਹੈ, ਉਦੋਂ ਇਹ ਪੂਰੀ ਚੜ੍ਹਤ ਤੇ ਸੀ, ਨਵੇਂ ਨਵੇਂ ਉੱਭਰਦੇ ਗਾਇਕ ਸੀ ਤੇ ਇਹਨਾਂ ਦਾ ਪੰਜਾਬ 'ਚ ਐਕਸੀਡੈਂਟ ਹੋ ਗਿਆ ਸੀ। ਐਕਸੀਡੈਂਟ ਹੋ ਗਿਆ ਸੀ, ਇਹਨਾਂ ਦੇ ਇੱਕ ਸਾਥੀ ਦੇ ਕਾਫੀ ਗੰਭੀਰ ਚੋਟਾਂ ਲੱਗੀਆਂ ਸੀ ਤੇ ਇਹਨਾਂ ਦੇ ਵੀ ਮੱਥੇ ਤੇ, ਮੂੰਹ ਤੇ, ਨੱਕ ਤੇ ਬੜੀਆਂ ਗੰਭੀਰ ਚੋਟਾਂ ਲੱਗੀਆਂ ਸੀ ਔਰ ਇਹ ਬੱਤੀ ਦੇ ਹਸਪੀਟਲ ਦਾਖਲ ਸੀ। ਮੈਂ ਉਦੋਂ ਪੰਜਾਬੀ ਟ੍ਰਿਬਿਊਨ ਸੀ ਤੇ ਮੈਂ ਕਵਰੇਜ ਕਰਨ ਗਿਆ ਤੇ ਮੈਨੂੰ ਇਹਨਾਂ ਨੇ ਆਪਣੇ ਰੂਮ 'ਚ ਹਸਪਤਾਲ ਬੁਲਾਉਣ ਦਾ ਮੌਕਾ ਦਿੱਤਾ, ਕਹਿੰਦੇ ਤਰਲੋਚਨ ਸਿੰਘ ਨੂੰ ਬੁਲਾ ਲਓ। ਫਿਰ ਮੈਂ ਜਦੋਂ ਇਹਨਾਂ ਨੂੰ ਪੁੱਛਿਆ ਵੀ ਬਾਬੇ ਉਹ ਕੀ ਗੱਲ ਹੋ ਗਈ, ਕਿਵੇਂ ਹੋ ਗਿਆ, ਤੇ ਉਹਨਾਂ ਨੇ ਕਿਹਾ ਵੀ ਹੋਇਆ ਤੇ ਬੜਾ ਤਿੱਖਾ ਸੀ, ਪਰ ਬਾਬਿਓ ਮੈਨੂੰ ਤੇ ਪੰਜਾਬੀਆਂ ਦੀਆਂ ਅਸੀਸਾਂ ਨੇ ਬਚਾ ਲਿਆ। ਮੈਨੂੰ ਉਹ ਸ਼ਬਦ ਯਾਦ ਨੇ। ਉਹਨਾਂ ਨੇ ਕਿਹਾ ਮੈਨੂੰ ਤੇ ਬਚਾ ਲਿਆ, ਜਿਹੜੇ ਢੰਗ ਨਾਲ ਐਕਸੀ ਐਕਸੀਡੈਂਟ ਹੋਣਾ ਸੀ ਮੈਂ ਬਚ ਨਹੀਂ ਸਕਦਾ। ਪਰ ਜੋ ਉਹ ਹੁਣ ਜਿਹੜੇ ਵੇਗ 'ਚ, ਜੋ ਹੁਣ ਤੱਕ ਜਾਣਕਾਰੀ ਮਿਲੀ, ਜਿਹੜੇ ਵੇਗ 'ਚ ਉਹਨਾਂ ਨੇ ਮੁਆਫੀ ਮੰਗੀ ਹੈ, ਲੱਗਦਾ ਵੀ ਉਹਨਾਂ ਨੇ ਮਨ 'ਚੋਂ ਇਹ ਸਾਰਾ ਕੁਝ ਹੀ ਕੱਢ ਦਿੱਤਾ ਵੀ ਯਾਰ ਹੈ ਕੀ ਹੈ ਦੁਨੀਆ ਤੇ। ਉਹਨਾਂ ਨੇ ਕਿਹਾ ਪੰਜਾਬੀ ਜ਼ਬਾਨ ਬਾਰੇ ਮੈਂ ਕਹਿਣਾ ਕੁਝ ਹੋਰ ਚਾਹੁੰਦਾ ਸੀ ਪਰ ਸਮਝ ਕੁਝ ਹੋਰ ਲਿਆ, ਜਿਹਦੇ ਕਰਕੇ ਉਹਨਾਂ ਕਿਹਾ ਵਿਵਾਦ ਪੈਦਾ ਹੋਇਆ। ਉਹ ਕਹਿੰਦੇ ਨੇ ਜਿਹੜੇ ਇਲਜ਼ਾਮ ਮੇਰੇ ਤੇ ਲੱਗੇ ਨੇ, ਇੱਕ ਤਾਂ ਇਲਜ਼ਾਮ ਇਹ ਲੱਗਾ ਵੀ ਮੈਂ ਸਾਈਂ ਦੇ ਡੇਰੇ 'ਚ ਗੁਰੂ ਮਹਾਰਾਜ ਦੀ ਤੋਹੀਨ ਕੀਤੀ ਹੈ, ਔਰ ਜਿਸ ਦਾ ਵੀ ਉਹ ਕਹਿੰਦੇ ਮੇਰੇ ਕੋਲੋਂ ਦਿਲ ਦੁਖਿਆ ਹੋਵੇ, ਮੈਂ ਉਹਨਾਂ ਸਾਰਿਆਂ ਤੋਂ ਮੁਆਫੀ ਮੰਗਦਾ। ਬੜਾ ਖੁੱਲ੍ਹੇ ਦਿਲ ਨਾਲ ਉਹਨਾਂ ਨੇ ਇਹ ਗੱਲ ਕਹੀ ਹੈ। ਉਹ ਇਹ ਵੀ ਕਹਿੰਦੇ ਨੇ ਵੀ ਇਹ ਉਹੀ ਲੋਕ ਨੇ, ਉਹ ਕਹਿੰਦੇ ਜਿਨ੍ਹਾਂ ਨੇ ਮੈਨੂੰ, ਜਿਨ੍ਹਾਂ ਤੋਂ ਮਾਫੀ ਮੰਗ ਰਿਹਾ, ਇਹ ਉਹੀ ਲੋਕ ਨੇ ਜਿਨ੍ਹਾਂ ਨੂੰ ਮੈਨਾਂ ਮੈਨੂੰ ਇੰਨਾ ਉੱਚਾ ਚਾੜਿਆ, ਭਾਵੇਂ ਵੀ ਇਹਨਾਂ ਨੇ ਮੈਨੂੰ ਪੰਜਾਬੀਆਂ ਨੇ ਚਾੜਿਆ, ਜਿਨ੍ਹਾਂ ਤੋਂ ਮੈਂ ਮਾਫੀ ਮੰਗ ਰਿਹਾ। ਤੇ ਨਾਲ ਹੀ ਉਹ ਅਗਲੀ ਗੱਲ ਜਿਹੜੀ ਕਹਿੰਦੇ ਨੇ ਵੀ ਮੈਂ ਤਾਂ ਭੁੱਲ ਗਏ, ਮੈਂ ਤਾਂ ਸੋਚਿਆ ਵੀ ਇਹ ਭੁੱਲ ਗਏ ਹੋਣਗੇ, ਵੀ ਮੈਂ ਤਾਂ ਸੋਚਿਆ ਵੀ ਪੰਜਾਬੀ ਹੁਣ ਤੱਕ ਭੁੱਲ ਗਏ ਹੋਣਗੇ, ਪਰ ਪੰਜਾਬੀਆਂ ਨੇ ਦੇ ਤਾਂ ਬੜੇ ਵੱਡੇ ਦਿਲ ਨੇ। ਉਹ ਇਹ ਵੀ ਕਹਿੰਦੇ ਵੀ ਪੰਜਾਬੀਆਂ ਦੇ ਦਿਲ ਬੜੇ ਵੱਡੇ ਨੇ ਤੇ ਮੈਂ ਤਾਂ ਸੋਚਿਆ ਸੀ ਇਹ ਭੁੱਲ ਗਏ ਹੋਣਗੇ। ਉਹ ਨਾਲ ਇਹ ਵੀ ਉਹ ਤਰਲਾ ਜਿਹਾ ਮਾਰਦੇ ਨੇ ਗੁਰਦਾਸ ਮਾਨ ਹੋਣੀ ਵੀ ਪੰਜਾਬੀਆਂ ਦੀ ਇਹ ਜਿੱਦ ਚੰਗੀ ਨਹੀਂ ਹੈ। ਉਹ ਕਹਿੰਦੇ ਵੀ ਜਿਹੜੀ ਇਹ ਅੜੀ ਜਿਹੀ ਕਰੀ ਬੈਠੇ ਮੇਰੇ ਬਾਰੇ, ਇਹ ਬਹੁਤੀ ਚੰਗੀ ਨਹੀਂ, ਐਵੇਂ ਇੱਕੋ ਗੱਲ ਤੇ ਕਹਿੰਦਾ ਅੜੇ ਪਏ ਨੇ। ਉਹ ਕਹਿੰਦਾ ਵੀ ਇੱਕੋ ਗੱਲ ਤੇ ਅੜੇ ਪਏ ਨੇ ਵੀ ਇੰਨੀ ਵੱਡੀ ਗੱਲ ਨਹੀਂ। ਪਰ ਨਾਲ ਹੀ ਫਿਰ ਅੱਗੇ ਗੱਲ ਕਰਦੇ ਨੇ, ਕਹਿੰਦੇ ਵੀ ਮੈਂ ਮਾਂ ਬੋਲੀ ਦੀ ਕੀ ਸੇਵਾ ਕਰ ਸਕਦਾ, ਮੈਂ ਮਾਂ ਬੋਲੀ ਦੀ ਸੇਵਾ ਨਹੀਂ ਕੀਤੀ, ਉਲਟਾ ਮਾਂ ਬੋਲੀ ਨੇ ਮੈਨੂੰ ਮੇਰੀ ਸੇਵਾ ਕੀਤੀ, ਜਿਹਨੇ ਮੈਨੂੰ ਇੰਨਾ ਉੱਚਾ ਆ ਨਾਂ ਥਾਂ ਜਿਹੜਾ ਆ ਉਹ ਦਿੱਤਾ ਆ। ਨਾਲ ਹੀ ਫਿਰ ਗੁਰਦਾਸ ਮਾਨ ਹੋਣੀ ਕਹਿੰਦੇ ਨੇ ਵੀ ਗੁਰਦਾਸ ਨੇ ਕਦੇ ਮਾੜਾ ਕਿਹਾ ਕਿਸੇ ਨੂੰ? ਉਹ ਸਵਾਲ ਕਰਦੇ ਨੇ ਪੰਜਾਬੀਆਂ ਤੋਂ ਵੀ ਗੁਰਦਾਸ ਨੇ ਕਦੀ ਕਿਸੇ ਨੂੰ ਮਾੜਾ ਕਿਹਾ? ਨਾਲ ਹੀ ਉਹ ਕਹਿੰਦੇ ਜਾਂ ਮੈਂ ਗਲਤ ਬੋਲਿਆ ਜਾਂ ਮੈਂ ਕਦੀ ਗਲਤ ਲਿਖਿਆ। ਇਹ ਸਵਾਲ ਕਰਦੇ ਨੇ, ਜਿਵੇਂ ਕਹਿ ਲਈਏ ਵੀ ਇੱਕ ਤਰਲਾ ਜਿਹਾ ਕਰਦੇ ਨੇ ਵੀ ਯਾਰ ਮੇਰੇ ਤੇ ਔਖੇ ਕਿਉਂ ਜੇ, ਨਾ ਮੈਂ ਕਦੀ ਗਲਤ ਬੋਲਿਆ, ਨਾ ਗਲਤ ਲਿਖਿਆ, ਨਾ ਮੈਂ ਕਦੀ ਕਿਸੇ ਨੂੰ ਕੁਛ ਕਿਹਾ। ਤੇ ਇਹ ਵੀ ਉਹ ਫਿਰ ਥੋੜ੍ਹਾ ਉਲਾਂਭਾ ਵੀ ਦਿੰਦੇ ਨੇ ਵੀ ਮੇਰੇ ਮੇਰੇ ਸਾਈਂ ਦੇ ਸਾਈਂ ਨੂੰ ਵੀ ਗਾਲਾਂ ਕੱਢੀਆਂ। ਉਹ ਕਹਿੰਦੇ ਮੇਰੇ ਸਾਈਂ ਨੂੰ ਵੀ ਗਾਲਾਂ ਕੱਢੀਆਂ ਤੇ ਮੇਰੀ ਮਾਈ ਨੂੰ ਵੀ ਬੁਰਾ ਭਲਾ ਬੋਲਿਆ। ਉਹਨਾਂ ਨੇ ਇਹ ਗੱਲ ਕਹੀ। ਫਿਰ ਅਖੀਰ ਉਹ ਕਹਿੰਦੇ ਨੇ ਵੀ ਮੈਂ ਸਾਰੇ ਸਿੱਖ ਨੁਮਾਇੰਦਗੀ ਕਰਨ ਵਾਲਿਆਂ ਤੋਂ ਹੱਥ ਜੋੜ ਕੇ ਮੁਆਫੀ ਮੰਗਦਾ, ਵੀ ਜੇ ਫਿਰ ਵੀ ਤੁਹਾਨੂੰ ਲੱਗਦਾ ਵੀ ਮੈਂ ਗਲਤ ਆ ਤੇ ਮੈਂ ਮੁਆਫੀ ਮੰਗਦਾ। ਉਹਨਾਂ ਨੇ ਸ਼ਾਇਰੋ ਸ਼ਾਇਰੀ ਵਿੱਚ ਵੀ ਆਪਣਾ ਸਪਸ਼ਟੀਕਰਨ ਦੇਣ ਦਾ ਯਤਨ ਕੀਤਾ ਤੇ ਇਸ ਵੇਲੇ ਉਹ ਭਾਵੁਕ ਹੋਏ ਵੀ ਲੱਗਦੇ ਸੀ। ਉਹ ਕਹਿੰਦੇ ਵੀ ਇਸ ਦੁਖਾਂਤ ਤੋਂ ਮੈਂ ਮੁਆਫੀ ਮੰਗਦਾ ਬਾਬਿਓ, ਮੈਂ ਮੁਆਫੀ ਮੰਗਦਾ, ਤੇ ਜੇ ਅਣਜਾਣੇ 'ਚ ਜ਼ਬਾਨ ਤੋਂ ਕੋਈ ਗੱਲ ਕਹੀ ਗਈ ਹੋਵੇ ਜਾਂ ਸੁਪਨੇ 'ਚ ਵੀ ਕੁਝ ਗਲਤ ਮੈਂ ਬੋਲਿਆ ਹੋਵੇ ਤਾਂ ਮੈਂ ਫਿਰ ਵੀ ਮੁਆਫੀ ਮੰਗਦਾ। ਸੋ ਵਾਰ-ਵਾਰ ਉਹਨਾਂ ਨੇ ਮੁਆਫੀ ਮੰਗਣ ਦੀ ਗੱਲ ਕੀਤੀ ਹੈ ਤੇ ਨਾਲ ਹੀ ਕਹਿੰਦੇ ਨੇ ਜੇ ਕੋਈ ਮੇਰੀ ਮਾਂ ਨੂੰ ਗਾਲ ਕੱਢੇ, ਜਿਵੇਂ ਪਹਿਲਾਂ ਵੀ ਉਹਨਾਂ ਉਲਾਂਭਾ ਜਿਹਾ ਦਿੱਤਾ, ਜਾਂ ਮੈਨੂੰ ਗਦਾਰ ਕਵੇ ਤੇ ਦੁੱਖ ਤੇ ਮੈਨੂੰ ਵੀ ਆਉਂਦਾ, ਪਰ ਅਖੀਰ ਉਹਨਾਂ ਨੇ ਕਿਹਾ ਵੀ ਇਹ ਸਾਰੇ ਦੁਖਾਂਤ ਤੋਂ ਮੈਂ ਮੁਆਫੀ ਮੰਗਦਾ। ਪੰਜਾਬੀਓ ਅੜੀ ਛੱਡ ਦਿਓ, ਤੁਹਾਡੇ ਤੇ ਦਿਲ ਬਹੁਤ ਵੱਡੇ ਨੇ, ਤੁਸੀਂ ਤਾਂ ਯਾਰ ਜਿੱਦ ਕਰੀ ਬੈਠੇ ਜੇ, ਅੜੀ ਛੱਡੋ। ਔਰ ਸਾਰਾ ਕੁਝ ਕਹਿਣ ਤੋਂ ਬਾਅਦ ਉਹ ਕਹਿੰਦੇ ਨੇ ਵੀ ਮੈਂ ਇਸ ਦੁਖਾਂਤ ਤੋਂ ਮੁਆਫੀ ਮੰਗਦਾ।